ਲੁਧਿਆਣਾ ਸ਼ਹਿਰ ਵਾਲਿਓ, ਦੋ ਦੋ ਹਜ਼ਾਰ ਰੁਪਈਆ ਦੇ ਕੇ ਤੁਸੀਂ ਆਈਫੋਨ ਲੈ ਕੇ ਜਾ ਸਕਦੇ ਹੋ। ਰੱਖੜੀ ਤੇ ਆਫਰ ਲੱਗ ਗਈ, ਲਿਖ ਕੇ ਲਾਤਾ, ਸਿਰਫ ਦੋ ਹਜ਼ਾਰ ਡਾਊਨ ਪੇਮੈਂਟ ਦੇ ਕੇ ਕੋਈ ਵੀ ਆਈਫੋਨ ਲੈ ਕੇ ਜਾ ਸਕਦਾ। ਆਜੋ ਵਿਜ਼ਿਟ ਕਰਦੇ ਆ ਕਟਾਰੀਆ ਮੋਬਾਈਲ ਹੱਬ ਤੇ। ਦੋਸਤੋ, ਮੈਂ ਕਹਿੰਦਾ ਮੋਬਾਈਲਾਂ ਦਾ ਢੇਰ ਲੱਗਾ ਪਿਆ ਭਾਜੀ ਦੇ ਕੋਲ। ਭਾਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਮੈਂ ਕਹਿੰਦਾ ਇੱਕ ਜੀ, ਦੋ, ਤਿੰਨ ਤੇ ਚਾਰ। ਆਹ ਲਓ ਜੀ, ਦੋ ਹਜ਼ਾਰ ਰੁਪਈਆ ਬਾਹਰ ਲਿਖ ਕੇ ਲਾਇਆ ਵੀ ਫੋਨ ਦੇਣਾ ਤੁਸੀਂ ਦੋ ਹਜ਼ਾਰ ਤੇ।
ਭਾਜੀ, ਦੋ ਹਜ਼ਾਰ ਰੁਪਈਆ ਤਾਂ ਬਿਲਕੁਲ ਤੁਸੀਂ ਸਹੀ ਲੈ ਕੇ ਆਏ ਹੋ, ਤੁਹਾਨੂੰ ਦੋ ਹਜ਼ਾਰ ਰੁਪਏ ਦੇ ਅੰਦਰ ਦੇਣ ਜਾ ਰਹੇ। ਦੱਸੋ ਕਿਹੜਾ ਮਾਡਲ ਚਾਹੀਦਾ?
ਭਾਜੀ, ਜਿਹੜਾ ਦਿਲ ਕਰੇਗਾ ਉਹੀ ਲਵਾਂਗਾ ਮੈਂ ਫਿਰ।
ਭਾਜੀ, ਜਿਹੜਾ ਤੁਹਾਡਾ ਮਨ ਕਰੇਗਾ ਉਹ ਤੁਸੀਂ ਮਾਡਲ ਲੈਣਾ।
ਮੰਨ ਲਓ ਮੇਰਾ ਬਜਟ ਆ ਪੰਦਰਾਂ ਹਜ਼ਾਰ ਰੁਪਈਆ, ਮੈਂ ਆਈਫੋਨ X ਜਾਂ ਗਿਆਰਾਂ ਲੈਣਾ ਆ।
ਭਾਜੀ, X ਤੋਂ ਦੇ ਦੇਣਾ ਆਪਾਂ ਦਸ ਹਜ਼ਾਰ ਰੁਪਏ ਦਾ। ਪੰਦਰਾਂ ਹਜ਼ਾਰ ਦਾ ਬਜਟ ਕਿਉਂ ਭਾਜੀ? ਦਸ ਹਜ਼ਾਰ ਰੁਪਏ ਤੁਹਾਨੂੰ iPhone X ਦੇਣ ਜਾ ਰਹੇ ਹਾਂ, ਦੋ ਹਜ਼ਾਰ ਰੁਪਏ ਡਾਊਨ ਪੇਮੈਂਟ, ਅੱਠ ਹਜ਼ਾਰ ਦੀ ਤੁਹਾਡੀ ਬਜਾਜ ਕਾਰਡ ਤੇ E M I ਕੀਤੀਆਂ ਜਾਣਗੀਆਂ ਜੀ।
ਅੱਛਾ ਜੀ। ਭਾਜੀ, ਆ ਸਾਰੇ ਫੋਨ, ਸਾਰੇ ਹੀ ਫੋਨ ਤੇ ਸੇਲ ਲੱਗੀ ਹੋਈ ਆ ਰੱਖੜੀ ਤੇ।
ਸੇਲ ਲੱਗੀ ਹੋਈ ਹੈ ਭਾਜੀ। ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਡਾਊਨ ਪੇਮੈਂਟ ਦੇ ਕੇ ਤੁਸੀਂ ਕੋਈ ਵੀ ਮਾਡਲ ਆਪਣੇ ਕੋਲ ਘਰੇ ਲੈ ਕੇ ਜਾ ਸਕਦੇ ਹੋ ਔਰ ਬਜਾਜ ਕਾਰਡ ਤੇ ਆਪਣੀ ਬਾਕੀ ਦੀ ਪੇਮੈਂਟ E M I ਤੇ ਕਰਵਾ ਸਕਦੇ ਹੋ।
ਲਓ ਵੀ ਮਿੱਤਰੋ, ਇੱਕ ਵਾਰੀ ਕੋਲੋਂ ਦੇਖ ਲਓ ਸਟਾਕ ਕਿੰਨਾ ਆਇਆ ਹੋਇਆ। ਮੈਂ ਕਹਿੰਦਾ ਜਿਹੜਾ ਪ੍ਰੋ, ਪ੍ਰੋ ਮੈਕਸ।
ਇਹਦਾ ਜਿਹੜਾ ਵੀਡੀਓ ਨੂੰ ਪੰਜਾਹ ਬੰਦਿਆਂ ਨੂੰ ਸ਼ੇਅਰ ਕਰਕੇ ਆਊਗਾ, ਸਟੋਰੀ ਲਾ ਕੇ ਆਊਗਾ, ਉਹਨੂੰ ਦਿੱਤੇ ਜਾ ਰਹੇ ਆ ਤਿੰਨ ਹਜ਼ਾਰ ਪੈਂਤੀ ਸੌ ਵਾਲੇ ਆਹ ਵੱਡੇ ਵੱਡੇ ਸਪੀਕਰ, ਜਿਹੜੇ ਕਿ ਪਾਰਟੀ ਦੇ ਵਿੱਚ ਆਪਾਂ ਚਲਾਣੇ ਆ ਜੀ, ਬਿਲਕੁਲ ਫ੍ਰੀ। ਔਰ ਇੰਨਾ ਹੀ ਨਹੀਂ, ਪਹਿਲੇ ਪੰਜਾਹ ਬੰਦਿਆਂ ਨੂੰ ਦਿੱਤੀ ਜਾ ਰਹੀ ਹੈ ਜੀ ਅਲਟਰਾ ਵਾਚ ਬਿਲਕੁਲ ਫ੍ਰੀ।
ਭਾਜੀ, ਇੰਨੇ ਨਾਲ ਗੱਲ ਨਹੀਂ ਬਣਨੀ, ਜੇ ਮੈਂ ਫੋਨ ਲੈ ਕੇ ਜਾਊਂਗਾ ਤਾਂ ਗਿਫਟ ਵੀ ਲੈ ਕੇ ਜਾਊਂਗਾ।
ਭਾਜੀ, ਫੋਨ ਦੇ ਨਾਲ ਉਹ ਦੇਖੋ ਜੀ, ਤੁਹਾਨੂੰ ਦੇਣ ਜਾ ਰਹੇ ਆ ਪੰਦਰਾਂ ਗਿਫਟ ਬਿਲਕੁਲ ਫ੍ਰੀ ਜੀ। ਇੱਕ ਨਹੀਂ, ਦੋ ਨਹੀਂ, ਪੂਰੇ ਪੰਦਰਾਂ ਗਿਫਟ ਫ੍ਰੀ ਔਰ।